ਵੱਡਾ ਦਿਨ ਹੈ ਕਿਉਂਕਿ EVM ਦੇ ਵਿੱਚ ਬੰਦ ਹੋ ਜਾਵੇਗਾ ਜਨਤਾ ਦਾ ਫਤਵਾ, ਕਿਉਂਕਿ ਜੇਕਰ ਜਲੰਧਰ ਸੀਟ ਦੀ ਗੱਲ ਕੀਤੀ ਜਾਵੇ ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਇਸ ਵੇਲੇ ਆਪੋ ਆਪਣੇ ਨੇੜਲੇ ਬੂਥ ਤੇ ਪਹੁੰਚ ਚੁੱਕੇ ਨੇ ਤੇ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਨੇ ਤਾਂ ਕਿ ਆਪਣੀ ਮੱਤ ਦਾ ਭੁਗਤਾਨ ਕੀਤਾ ਜਾ ਸਕੇ। ਤਿਕੋਣੀ ਟੱਕਰ ਇਸ ਵੇਲੇ ਆਮ ਆਦਮੀ ਪਾਰਟੀ, ਬੀਜੇਪੀ ਅਤੇ ਜੋ ਹੈ ਦੂਜੀਆਂ ਪਾਰਟੀਆਂ ਦੇ ਵਿਚਕਾਰ ਵੇਖਣ ਨੂੰ ਮਿਲ ਰਹੀ ਹੈ। ਹਾਲਾਂਕਿ ਸ਼ੀਤਲ ਅੰਗੁਰਾਲ ਦੇ ਵੱਲੋਂ ਜੋ ਅਸਤੀਫਾ ਦਿੱਤਾ ਗਿਆ ਸੀ, ਉਸ ਤੋਂ ਬਾਅਦ ਜਲੰਧਰ ਸੀਟ ਤੇ ਜ਼ਿਮਨੀ ਚੋਣਾਂ ਹੋਣ ਜਾ ਰਹੀਆਂ ਨੇ। ਪੰਜਾਬ ਸਣੇ 7 ਸੂਬਿਆਂ ਦੇ ਵਿੱਚ 13 ਸੀਟਾਂ ਦੇ ਉੱਤੇ ਜਿਹੜੀਆਂ ਨੇ ਜ਼ਿਮਨੀ ਚੋਣਾਂ ਹੋਣੀਆਂ ਨੇ। ਤਾਂ ਜਲੰਧਰ ਦਾ ਹਾਲ ਤੁਹਾਨੂੰ ਦਿਖਾ ਰਹੇ ਹਾਂ, ਤਸਵੀਰਾਂ ਦਿਖਾ ਰਹੇ ਹਾਂ। ਜਲੰਧਰ ਪੱਛਮੀ ਸੀਟ ਦੀ ਜ਼ਿਮਨੀ ਚੋਣ ਨੂੰ ਲੈ ਕੇ VOTING ਜਾਰੀ ਹੈ। ਸ਼ਾਮ 6 ਵਜੇ ਤੱਕ ਇਹ ਵੋਟਾਂ ਪੈਣਗੀਆਂ। ਸ਼ੀਤਲ ਅੰਗੁਰਾਲ, ਮੋਹਿੰਦਰ ਭਗਤ, ਸੁਰਿੰਦਰ ਕੌਰ, ਸੁਰਜੀਤ ਕੌਰ ਦੇ ਵਿਚਕਾਰ ਜਿਹੜਾ ਕੜਾ ਮੁਕਾਬਲਾ ਵੇਖਣ ਨੂੰ ਮਿਲ ਰਿਹਾ ਹੈ। ਤਾਂ ਇਸ ਵੇਲੇ ਮੌਕੇ ਦੀਆਂ ਤਸਵੀਰਾਂ ਨੇ ਜਿੱਥੇ ਕਿ ਬਸਪਾ ਤੋਂ ਬਿੰਦਰ ਲਾਖਾ, ਸ਼੍ਰੋਮਣੀ ਅਕਾਲੀ ਦਲ ਤੋਂ ਸੁਰਜੀਤ ਕੌਰ ਬਾਗੀ ਧੜੇ ਤੋਂ, ਇਸ ਤੋਂ ਇਲਾਵਾ ਸ਼ੀਤਲ ਅੰਗੁਰਾਲ ਤੇ ਸੁਰਿੰਦਰ ਕੌਰ ਤੇ ਮੋਹਿੰਦਰ ਭਗਤ ਆਮ ਆਦਮੀ ਪਾਰਟੀ ਤੋਂ ਨੇ, ਇਸ ਵੇਲੇ ਚੋਣ ਮੈਦਾਨ ਦੇ ਵਿੱਚ ਨੇ। ਤਾਂ ਕੜੀ ਟੱਕਰ ਇਸ ਵੇਲੇ ਜਲੰਧਰ ਦੇ ਵਿੱਚ ਵੇਖਣ ਨੂੰ ਮਿਲ ਰਹੀ ਹੈ। ਲੋਕਾਂ ਦੇ ਵਿੱਚ ਵੀ ਕਾਫੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ। ਹਾਲਾਂਕਿ ਸਭ ਦੇ ਕੰਮਕਾਜ ਵਾਲਾ ਦਿਨ ਹੈ, ਆਪਣੀਆਂ ਡਿਊਟੀਆਂ ਤੋਂ ਜਾਣ ਤੋਂ ਪਹਿਲਾਂ ਹੀ ਲੋਕ ਜਿਹੜੇ ਆ ਆਪਣੀ ਮੱਤ ਦਾ ਭੁਗਤਾਨ ਕਰਦੇ ਹੋਏ ਵਿਖਾਈ ਦੇ ਰਹੇ ਨੇ। ਤਾਂ ਇਸ ਵਾਰੀ ਜਲੰਧਰ ਦੀ ਸੀਟ ਜਿਹੜੀ ਹੈ ਵਕਾਰ ਦਾ ਸਵਾਲ ਬਣ ਚੁੱਕੀ ਹੈ ਤਮਾਮ ਪਾਰਟੀਆਂ ਦੇ ਲਈ, ਤੇ ਇਹੀ ਕਾਰਨ ਹੈ ਕਿ ਇਸ ਵੇਲੇ ਹਰ ਇੱਕ ਪਾਰਟੀ ਦੇ ਵੱਲੋਂ ਪੂਰਾ ਜ਼ੋਰ ਲਗਾਇਆ ਹੋਇਆ ਹੈ। ਜੇਕਰ ਗੱਲ ਕੀਤੀ ਜਾਵੇ ਸੀਐਮ ਮਾਨ ਦੀ, ਤਾਂ ਉਹ ਇਸ ਵੇਲੇ ਮੈਦਾਨ ਦੇ ਵਿੱਚ ਡਟੇ ਹੋਏ ਨੇ, ਬਕਾਇਦਾ ਕਿਰਾਏ ਦੀ ਕੋਠੀ ਲੈ ਕੇ ਉੱਥੇ ਰਹਿ ਰਹੇ ਨੇ ਤਾਂ ਕਿ ਹਰ ਹਾਲਤ ਦੇ ਵਿੱਚ ਇਸ ਸੀਟ ਦੇ ਉੱਤੇ ਜਿੱਤ ਪ੍ਰਾਪਤ ਕੀਤੀ ਜਾ ਸਕੇ। ਤਾਂ ਅੱਜ EVM ਦੇ ਵਿੱਚ ਕੈਦ ਹੋ ਜਾਏਗਾ ਇਹਨਾਂ ਤਮਾਮ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਤੇ 13 ਜੁਲਾਈ ਨੂੰ ਜੋ ਹੈ ਇਹ ਬਕਸਾ ਖੋਲਿਆ ਜਾਏਗਾ। ਤਾਂ ਦੇਖਦੇ ਹਾਂ ਕਿ 13 ਜੁਲਾਈ ਨੂੰ ਇਹ ਜਲੰਧਰ ਦੇ ਲੋਕ ਕਿਸ ਦੇ ਹੱਕ ਦੇ ਵਿੱਚ ਫਤਵਾ ਦਿੰਦੇ ਨੇ। ਇਸ ਤੋਂ ਇਲਾਵਾ ਹਿਮਾਚਲ ਦੀਆਂ 3 ਸੀਟਾਂ ਦੇ ਉੱਤੇ ਵੀ VOTING ਹੋ ਰਹੀ ਹੈ। ਸ਼ੀਤਲ ਅੰਗੁਰਾਲ ਦੇ ਅਸਤੀਫੇ ਤੋਂ ਬਾਅਦ ਇਹ ਸੀਟ ਖਾਲੀ ਸੀ। 2022 ਦੇ ਵਿੱਚ ਆਮ ਆਦਮੀ ਪਾਰਟੀ ਤੋਂ ਸ਼ੀਤਲ ਅੰਗੁਰਾਲ ਜਿੱਤੇ ਸਨ, ਪਰ ਅਚਨਚੇਤ ਉਹ ਪਾਰਟੀ ਨੂੰ ਅਲਵਿਦਾ ਆਖ ਕੇ ਭਾਜਪਾ ਦੇ ਵਿੱਚ ਐਂਟਰੀ ਮਾਰ ਜਾਂਦੇ ਨੇ ਤੇ ਵਿਧਾਇਕੀ ਦੇ ਅਹੁਦੇ ਤੋਂ ਵੀ ਅਸਤੀਫਾ ਦੇ ਦਿੰਦੇ ਨੇ। ਬੇਸ਼ੱਕ ਅਸਤੀਫਾ ਦਿੰਦੇ ਨੇ, ਪਰ ਇਹ ਸਭ ਦੇ ਵਿਚਾਲੇ ਜੋ ਹੈ ਉਹਨਾਂ ਦੇ ਵੱਲੋਂ ਅਸਤੀਫਾ ਵਾਪਸ ਲੈਣ ਦੇ ਲਈ ਵੀ ਕਿਹਾ ਜਾਂਦਾ ਹੈ, ਪਰ ਅਚਾਨਕ ਸਪੀਕਰ ਦੇ ਵੱਲੋਂ ਉਹਨਾਂ ਦਾ ਅਸਤੀਫਾ ਪ੍ਰਵਾਨ ਕਰ ਲਿਆ ਜਾਂਦਾ ਹੈ, ਜਿਸ ਤੋਂ ਬਾਅਦ ਇਹ ਸੀਟ ਜਿਹੜੀ ਹੈ ਖਾਲੀ ਹੋ ਜਾਂਦੀ ਹੈ। ਤਾਂ ਇਸ ਸੀਟ ਦੇ ਉੱਤੇ ਕਿਸ ਦਾ ਕਬਜ਼ਾ ਹੋਏਗਾ? ਹਾਲਾਂਕਿ ਐਮਪੀ ਦੀਆਂ ਚੋਣਾਂ ਦੇ ਵਿੱਚ ਕਾਂਗਰਸ ਅਤੇ ਭਾਜਪਾ ਦੇ ਵੋਟ ਬੈਂਕ ਦੇ ਵਿੱਚ ਵਾਧਾ ਹੋਇਆ। ਹਾਲਾਂਕਿ ਆਮ ਆਦਮੀ ਪਾਰਟੀ ਅਤੇ ਅਕਾਲੀ ਦਲ ਦੇ ਵੋਟ ਬੈਂਕ ਦੇ ਵਿੱਚ ਕਾਫੀ ਜ਼ਿਆਦਾ ਗਿਰਾਵਟ ਵੇਖਣ ਨੂੰ ਮਿਲ ਰਹੀ ਹੈ। ਤਾਂ ਇਸ ਸਭ ਦੇ ਵਿਚਾਲੇ ਹੁਣ ਜਲੰਧਰ ਪੱਛਮੀ ਸੀਟ ਫੈਸਲਾ ਕਰੇਗੀ ਕਿ ਹੁਣ ਲੋਕ ਕਿਸ ਪਾਰਟੀ ਦੇ ਉੱਤੇ ਵਿਸ਼ਵਾਸ ਜਤਾਉਂਦੇ ਨੇ, ਕਿਉਂਕਿ ਦਿੱਗਜਾਂ ਦਾ ਮੁਕਾਬਲਾ ਹੈ ਇੱਥੇ। ਸੀਐਮ ਮਾਨ ਤੋਂ ਲੈ ਕੇ ਤਮਾਮ ਪਾਰਟੀਆਂ ਦੇ ਸੀਨੀਅਰ ਆਗੂ ਇਸ ਵੇਲੇ ਮੈਦਾਨ ਦੇ ਵਿੱਚ ਡਟੇ ਹੋਏ ਨੇ ਚੋਣ ਪ੍ਰਚਾਰ ਕਰਨ ਦੇ ਲਈ। ਘਰ ਘਰ ਜਾ ਕੇ ਚੋਣ ਪ੍ਰਚਾਰ ਕੀਤਾ ਗਿਆ। ਇੱਥੋਂ ਤੱਕ ਕਿ ਸੀਐਮ ਮਾਨ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਦੀ ਗੱਲ ਕੀਤੀ ਜਾਵੇ ਤਾਂ ਆਏ ਦਿਨ ਉਹ ਜਲੰਧਰ ਦੀਆਂ ਗਲੀਆਂ ਦੇ ਵਿੱਚ ਨਿਕਲਦੇ ਨੇ, ਡੋਰ ਟੂ ਡੋਰ ਕੈਂਪੇਨ ਕਰਦੇ ਨੇ ਤਾਂ ਕਿ ਹਰ ਹਾਲਤ ਦੇ ਵਿੱਚ ਮੋਹਿੰਦਰ ਭਗਤ ਨੂੰ ਜਿਤਾਇਆ ਜਾ ਸਕੇ। ਪਰ ਦੂਜੇ ਪਾਸੇ ਮੁਕਾਬਲਾ ਕਾਂਗਰਸ ਦੀ ਸੁਰਿੰਦਰ ਕੌਰ ਵੀ ਕੜੀ ਟੱਕਰ ਦਿੰਦੇ ਹੋਏ ਵਿਖਾਈ ਦੇ ਰਹੇ ਨੇ, ਜਿਹੜੇ ਕਿ ਸਾਬਕਾ ਸੀਨੀਅਰ ਡਿਪਟੀ ਮੇਅਰ ਤੇ 5 ਵਾਰ ਦੇ ਕੌਂਸਲਰ ਤੇ ਪਹਿਲੀ ਵਾਰ ਇਸ ਵਾਰੀ ਐਮਐਲਏ ਦੀ ਚੋਣ ਲੜ ਰਹੇ ਨੇ। ਤਾਂ ਜੇਕਰ ਮਾਫ ਕਰਨਾ, ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਦੀ ਗੱਲ ਕੀਤੀ ਜਾਵੇ ਤਾਂ 2 ਵਾਰ ਦੇ ਕੌਂਸਲਰ ਰਹੇ ਨੇ, ਬਾਗੀ ਧੜੇ ਦਾ ਸਮਰਥਨ ਵੀ ਜਿਹੜਾ ਹੈ ਉਹਨਾਂ ਨੂੰ ਮਿਲਿਆ। ਤਾਂ ਅਜਿਹੇ ਦੇ ਵਿੱਚ ਇਹ ਸੀਟ ਕਾਫੀ ਜ਼ਿਆਦਾ ਰੋਚਕ ਰਹਿਣ ਵਾਲੀ ਹੈ। ਬਿੰਦਰ ਲਾਖਾ ਬਸਪਾ ਤੋਂ ਨੇ, ਜਿਨ੍ਹਾਂ ਦੀ ਪਹਿਲਾਂ ਭਾਈਵਾਲ ਸਨ ਅਕਾਲੀ ਦਲ ਨਾਲ, ਬਾਅਦ ਦੇ ਵਿੱਚ ਤੋੜ ਵਿਛੋੜਾ ਹੋ ਜਾਂਦਾ ਬਸਪਾ ਦਾ, ਤੇ ਅਜਿਹੇ ਦੇ ਵਿੱਚ ਉੱਥੋਂ ਦੇ ਸਥਾਨਕ ਆਗੂ ਨੇ, ਪਹਿਲੀ ਵਾਰ ਚੋਣਾਂ ਲੜੇ ਨੇ, 25 ਸਾਲਾਂ ਤੋਂ ਬਸਪਾ ਦੇ ਨਾਲ ਜੁੜੇ ਹੋਏ ਨੇ। ਤਾਂ ਸਭ ਤੋਂ ਜੋ ਬੀਜੇਪੀ ਨੇ ਕੈਂਡੀਡੇਟ ਉਤਾਰਿਆ ਉਹ ਹੈ ਸ਼ੀਤਲ ਅੰਗੁਰਾਲ, ਜਿਹੜਾ ਪਹਿਲੇ ਆਮ ਆਦਮੀ ਪਾਰਟੀ ਦੇ ਵਿੱਚ ਤੇ ਫਿਰ ਬੀਜੇਪੀ ਦੇ ਵਿੱਚ ਚਲੇ ਗਏ। 2022 ਦੇ ਵਿੱਚ ਐਮਐਲਏ ਬਣਦੇ ਨੇ ਪਹਿਲੀ ਵਾਰ ਤੇ 2024 ਦੇ ਵਿੱਚ ਜਾ ਕੇ ਭਾਜਪਾ ਦੇ ਵਿੱਚ ਸ਼ਾਮਿਲ ਹੋ ਜਾਂਦੇ ਨੇ। ਤਾਂ ਇਹਨਾਂ ਤਮਾਮ ਜਿਨ੍ਹਾਂ ਦੇ ਅਸੀਂ ਤੁਹਾਨੂੰ ਜ਼ਿਕਰ ਕਰ ਰਹੇ ਹਾਂ ਉਮੀਦਵਾਰਾਂ ਦਾ, ਇਹਨਾਂ ਦਾ ਉਹ ਪੁਰਾਣਾ ਪਿਛੋਕੜ ਹੈ ਕਿ ਕਿਸ ਤਰ੍ਹਾਂ ਸਿਆਸਤ ਦੇ ਵਿੱਚ ਇਹਨਾਂ ਦੀ ਐਂਟਰੀ ਹੁੰਦੀ ਹੈ। ਤਾਂ ਮੋਹਿੰਦਰ ਭਗਤ ਆਮ ਆਦਮੀ ਪਾਰਟੀ ਤੋਂ ਨੇ, ਚੁੰਨੀ ਲਾਲ ਭਗਤ ਦੇ ਪੁੱਤਰ ਨੇ, ਤੇ ਅਜਿਹੇ ਦੇ ਵਿੱਚ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਜਿੱਤ ਪ੍ਰਾਪਤ ਹੋ ਸਕਦੀ ਹੈ। ਕੜੀ ਟੱਕਰ ਇਸ ਵੇਲੇ ਆਮ ਆਦਮੀ ਪਾਰਟੀ, ਕਾਂਗਰਸ ਤੇ ਭਾਜਪਾ ਤੇ ਅਕਾਲੀ ਦਲ ਦੇ ਵਿਚਕਾਰ ਦੇਖਣ ਨੂੰ ਮਿਲ ਰਹੀ ਹੈ। ਤਾਂ 2022 ਦੇ ਨਤੀਜੇ ਕੀ ਰਹੇ ਸਨ, ਉਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਆਮ ਆਦਮੀ ਪਾਰਟੀ ਤੋਂ ਲੜੇ ਸਨ ਸ਼ੀਤਲ ਅੰਗੁਰਾਲ, ਜਿਨ੍ਹਾਂ ਨੂੰ ਤਕਰੀਬਨ 39,213 ਵੋਟਾਂ ਪਈਆਂ। ਕਾਂਗਰਸ ਤੋਂ ਸੁਸ਼ੀਲ ਕੁਮਾਰ ਰਿੰਕੂ ਲੜੇ ਸਨ, 33,960 ਵੋਟਾਂ ਦੇ ਨਾਲ। ਥੋੜ੍ਹੀਆਂ ਹੀ ਵੋਟਾਂ ਦੇ ਫਰਕ ਦੇ ਨਾਲ ਜੋ ਹੈ ਸ਼ੀਤਲ ਅੰਗੁਰਾਲ ਜਿੱਤੇ ਸਨ। ਭਾਜਪਾ ਤੋਂ ਮੋਹਿੰਦਰ ਭਗਤ 33,486 ਵੋਟਾਂ ਦੇ ਨਾਲ ਤੇ ਬਸਪਾ ਤੋਂ ਅਨਿਲ ਮੀਨੀਆ 4125 ਹੀ ਵੋਟਾਂ ਪਈਆਂ ਸਨ। ਤੇ ਵੋਟ ਫੀਸਦੀ ਸਭ ਤੋਂ ਜ਼ਿਆਦਾ ਆਮ ਆਦਮੀ ਪਾਰਟੀ ਦਾ ਸੀ, ਸ਼ੀਤਲ ਅੰਗੁਰਾਲ ਦਾ ਸੀ 33.73%। ਪਰ ਇਸ ਵਾਲੀ ਬਾਜ਼ੀ ਕੌਣ ਮਾਰਦਾ ਹੈ, ਇਹ ਦੇਖਣ ਵਾਲੀ ਗੱਲ ਹੋਏਗੀ, ਕਿਉਂਕਿ ਮੁਕਾਬਲਾ ਕਾਫੀ ਜ਼ਿਆਦਾ ਫਸਵਾਂ ਇਸ ਵੇਲੇ ਜਲੰਧਰ ਸੀਟ ਦੇ ਉੱਤੇ ਹੋਇਆ ਪਿਆ ਤੇ ਲੋਕ ਵੱਡੀ ਗਿਣਤੀ ਦੇ ਵਿੱਚ ਆਪੋ ਆਪਣੇ ਬਿਜ਼ੀ ਸਕੇਜੂਲ ਦੇ ਵਿੱਚੋਂ ਸਮਾਂ ਕੱਢ ਕੇ ਇਸ ਗਰਮੀ ਦੇ ਵਿਚਕਾਰ ਵੀ ਆਪੋ ਆਪਣੇ ਨੇੜਲੇ ਬੂਥ ਤੇ ਜਾ ਕੇ ਆਪਣੀ ਮਤ ਦਾ ਭੁਗਤਾਨ ਕਰ ਰਹੇ ਨੇ। ਤਾਂ ਫੈਸਲਾ 13 ਜੁਲਾਈ ਨੂੰ ਹੋਏਗਾ ਕਿ ਕਿਸ ਦੇ ਉੱਤੇ ਜਨਤਾ ਦੇ ਵੱਲੋਂ ਮੋਹਰ ਲਗਾਈ ਜਾਂਦੀ ਹੈ।